ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 6 ਨਗ ਦਿਖਾਉਣ ਜਾ ਰਹੇ ਹਾਂ। 6 ਦੇ 6 ਫੋਰ ਸੇਲ ਆ, ਇੱਕੋ ਘਰੋਂ ਜੀ। ਠੀਕ ਹੈ ਜੀ, ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਬਲਦੇਵ ਸਿੰਘ, ਪਿੰਡ ਉੱਗੋਕੇ।
ਪਿੰਡ ਉੱਗੋਕੇ, ਜਿਲ੍ਹਾ ਬਰਨਾਲਾ।
ਹਾਂਜੀ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ।
9501677938।
ਠੀਕ ਹੈ ਜੀ, ਪਿੰਡ ਉੱਗੋਕੇ ਆ ਗਿਆ।
ਹਾਂਜੀ।
ਠੀਕ ਹੈ, ਜਿਹੜੀ ਆਪਾਂ ਪਹਿਲੇ ਨੰਬਰ ਤੇ ਵੱਛੀ ਦੇਖ ਰਹੇ ਜੀ, ਇਹਦੀ ਉਮਰ ਕਿੰਨੀ ਹੈ ਪਹਿਲਾਂ ਤਾਂ?
ਇਹਦੀ ਉਮਰ ਵੀਰੇ 17 ਮਹੀਨੇ ਆ।
17 ਮਹੀਨੇ। ਠੀਕ ਹੈ ਜੀ, ਕੋਈ ਸੀਮਨ ਵਗੈਰਾ ਦਾ ਪਤਾ ਹੈ ਕਿਹੜੇ ਸੀਮਨ ਦੀ ਆਪਾਂ?
ਸੀਮਨ ਇਹਦਾ ਵੀਰੇ ਕਾਪੀ ਤੇ ਲਿਖਿਆ ਵਾ, ਠੀਕ ਹੈ। ਦੋ ਵਾਰੀ ਤਾਰਾਂ ਦੇ ਚੁੱਕੇ, ਟੀਕਾ ਪਰ ਇਹਦੇ ਹਲੇ ਭਰਾਇਆ ਨਹੀਂ।
ਠੀਕ ਹੈ।
ਮਦਰ ਦਾ ਮਿਲਕ ਰਿਕਾਰਡ 25 ਪਲੱਸ ਸੀ ਇਹਦਾ।
25 ਪਲੱਸ ਯਾਨੀ ਕਿ ਰਿਕਾਰਡ ਹੈ ਜੀ ਮਦਰ ਦਾ।
ਹਾਂਜੀ।
ਠੀਕ ਹੈ ਜੀ, ਉਮਰ 17 ਮਹੀਨੇ ਆ ਗਈ ਇਹਦੀ।
ਹਾਂਜੀ।
ਠੀਕ ਹੈ ਜੀ, ਇਹਦਾ ਮੁੱਲ ਕੀ ਕਰਦੇ ਆਪਾਂ?
ਇਹਦਾ ਮੁੱਲ ਹੈਗਾ ਵੀਰੇ 20,000 ਰੁਪਏ।
ਠੀਕ ਹੈ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ?
ਹਾਂਜੀ, ਹੋ ਜੂਗਾ।
ਠੀਕ ਹੈ, ਤਾਂ ਦੋਸਤੋ ਤੁਸੀਂ ਦੇਖ ਸਕਦੇ ਹੋ ਚਾਰ ਥਣ, ਪੰਜਵਾਂ ਕੋਈ ਥਣ ਨਹੀਂ, ਸੋਹਣਾ ਫੇਸ ਕੁਆਲਿਟੀ ਵਗੈਰਾ ਆ ਗਈ। ਤਾਂ 20,000 ਰੁਪਏ ਮੁੱਲ ਕਰਦੇ, ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਜਿਹੜੀ ਦੂਜੇ ਨੰਬਰ ਤੇ ਆ ਗਈ ਜੀ?
ਇਹਦਾ ਵੀ ਵੀਰੇ ਕਾਪੀ ਤੇ ਲਿਖਿਆ ਵਾ ਰਿਕਾਰਡ ਸਾਰਾ।
ਠੀਕ ਹੈ ਜੀ, ਉਮਰ ਵਗੈਰਾ ਇਹਦੀ ਕਿੰਨੀ ਹੈ ਜੀ?
ਇਹਦੀ ਉਮਰ ਹੈਗੀ ਆ ਵੀਰੇ 15 ਕੁ ਮਹੀਨਿਆਂ ਦੀ ਹੋਊ।
ਠੀਕ ਹੈ, ਤੇ ਇਹਦਾ ਮੁੱਲ ਕੀ ਕਰਦੇ ਜੀ ਆਪਾਂ?
ਇਹਦਾ ਮੁੱਲ ਵੀਰੇ 15,000 ਰੁਪਏ।
ਠੀਕ ਹੈ। ਹਾਂਜੀ, ਜਿਹੜੀ ਆਪਾਂ ਤੀਜੇ ਨੰਬਰ ਤੇ ਮੈਂਹ ਦੇਖ ਰਹੇ ਜੀ, ਕਿਵੇਂ ਸੂਏ ਸੂਈ ਹੈ ਜੀ?
ਇਹ ਵੀਰੇ ਦੂਜੇ ਸੂਏ ਸੂਈ ਵੀ ਹੈ।
ਦੂਜੇ ਸੂਏ।
ਹਾਂਜੀ।
ਠੀਕ ਹੈ ਜੀ, ਪਿੱਛੇ ਕੀ ਆ ਗਿਆ ਜੀ ਇਹਦੇ?
ਪਿੱਛੇ ਵੀਰੇ ਕੱਟੀ ਆ ਸੀਗੀ ਇਹਦੀ ਕੱਟੀ।
ਠੀਕ ਹੈ ਜੀ, ਸੂਈ ਨੂੰ ਕਿੰਨੇ ਕੁ ਦਿਨ ਹੋਏ ਨੇ ਜੀ?
ਹਫ਼ਤਾ ਕੁ ਹੋ ਗਿਆ ਇਹਨੂੰ ਵੀਰੇ।
ਹਫ਼ਤਾ ਕੁ ਹੋਇਆ। ਠੀਕ ਹੈ ਜੀ, ਹੁਣ ਕਿੰਨਾ ਤਿਆਰ ਹੈ ਜੀ ਇਸ ਟਾਈਮ?
ਵੀਰੇ 9 ਲੀਟਰ ਦੁੱਧ ਮਿਣ ਕੇ ਤਿਆਰ ਹੈ।
ਠੀਕ ਹੈ, ਤੋਰੋਂਗੇ ਬਾਹਰ ਨੂੰ ਜੀ?
ਲੀਟਰ ਵਾਲਾ।
ਚੋਣ ਚਵਾ ਦੀ ਕਿਵੇਂ ਜੀ?
ਪੂਰੀ ਵਧੀਆ ਜੀ ਚੋਣ ਚਵਾ ਦੀ।
ਤਾਂ ਸੋਹਣੇ ਮੁੱਠੀ ਵਾਲੇ ਥਣ ਲੱਗੇ, ਤੁਸੀਂ ਦੇਖ ਸਕਦੇ ਹੋ, ਪਤਲੇ ਚਮੜੇ ਦੇ ਵਿੱਚ ਆ ਗਈ। ਸਿੰਗੀ ਸੁੰਗੀ ਤੁਸੀਂ ਦੇਖੋ, ਐਨ ਇੱਕ ਨੰਬਰ ਲਾਜਵਾਬ ਆ, ਜਿੰਦ ਜਾਨ ਦੇ ਵਿੱਚ ਆ। ਲਿੱਸੀ ਨਾ ਵੀ ਕਿਸੇ ਪਾਸੇ ਨੂੰ, ਤੁਸੀਂ ਦੇਖ ਸਕਦੇ ਹੋ ਕੱਦ ਕਾਠ ਦੇ ਵਿੱਚ ਆ। ਠੀਕ ਹੈ ਜੀ, ਇਹਦਾ ਮੁੱਲ ਕੀ ਕਰਦੇ ਆਪਾਂ?
ਇਹਦਾ ਮੁੱਲ ਵੀਰੇ 85,000 ਰੁਪਏ।
ਵਿੱਚੋਂ ਮਾਣ ਤਾਣ ਹੋ ਜਾਊਗਾ?
ਹਾਂਜੀ, ਹੋ ਜੂਗਾ।
ਠੀਕ ਹੈ। ਜਿਹੜੀ ਆਪਾਂ ਚੌਥੇ ਨੰਬਰ ਤੇ ਦੇਖਦੇ ਹਾਂ ਜੀ, ਇਹ ਕਿਵੇਂ ਸੂਏ ਜੀ? ਹਾਂਜੀ, ਜਿਹੜੀ ਆਪਾਂ ਚੌਥੇ ਨੰਬਰ ਤੇ ਦੇਖ ਰਹੇ ਹਾਂ ਜੀ, ਇਹ ਕਿਵੇਂ ਸੂਏ ਜੀ?
ਇਹ ਵੀ ਵੀਰੇ ਦੂਜੇ ਸੂਏ ਹੈ ਝੋਟੀ।
ਦੂਜੇ ਸੂਏ। ਠੀਕ ਹੈ ਜੀ, ਇਹਦੇ ਪਿੱਛੇ ਕੀ ਹੈ ਜੀ?
ਇਹਦੇ ਪਿੱਛੇ ਵੀ ਆ ਵੀਰੇ ਕੱਟੀ ਹੈ ਜੀ।
ਠੀਕ ਹੈ ਜੀ, ਤਾਂ ਤੁਸੀਂ ਦੇਖ ਸਕਦੇ ਗ੍ਰੇਟਡ ਦੇ ਵਿੱਚ ਆ ਗਈ, ਪਿਛਲੇ ਪੈਰ ਤੇ ਮੱਥੇ ਤੇ ਆ ਗਈ।
ਹਾਂਜੀ।
ਠੀਕ ਹੈ ਜੀ, ਤੋਰਿਓ ਬਾਹਰ ਨੂੰ ਇਹਨੂੰ। ਇਹਨੂੰ ਸੂਈ ਨੂੰ ਕਿੰਨਾ ਕੁ ਟਾਈਮ ਹੋਇਆ ਜੀ?
ਇਹਨੂੰ ਬਸ 12 ਕੁ ਦਿਨ ਹੀ ਹੋਏ, 12 ਤੋਂ ਘੱਟ ਹੀ ਹੋਣਗੇ।
ਠੀਕ ਹੈ, ਤੁਸੀਂ ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ ਨਾ, ਇੱਕ ਨੰਬਰ ਹੈ ਜਿੰਦ ਜਾਨ ਦੇ ਵਿੱਚ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ, ਸੋਹਣੇ ਸਿੰਗਲ ਸਾਈਜ਼ ਆ ਗਿਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਇਹਦਾ ਮੁੱਲ ਕੀ ਕਰਦੇ ਆ ਆਪਾਂ?
ਵੀਰੇ 85,000 ਰੁਪਏ।
ਠੀਕ ਹੈ। ਜਿਹੜੀ ਆਪਾਂ ਪੰਜਵੇਂ ਨੰਬਰ ਤੇ ਝੋਟੀ ਦੇਖ ਰਹੇ ਹਾਂ ਜੀ, ਇਹ ਕਿਵੇਂ ਸੂਏ?
ਇਹ ਵੀਰੇ ਦੂਜੇ ਸੂਏ ਆ ਇਹ।
ਠੀਕ ਹੈ, ਤਾਂ ਪਹਿਲਾਂ ਤੁਸੀਂ ਸਿੰਗੀ ਸੁੰਗੀ ਚੈੱਕ ਕਰੋ, ਐ ਲਾਜਵਾਬ, ਰੁਪਈਆ ਨਹੀਂ ਲੰਘਦਾ। ਤੋਰੋਂਗੇ ਬਾਹਰ ਨੂੰ ਇਹਨੂੰ?
ਹਾਂਜੀ।
ਤਾਂ ਕੱਦ ਕਾਠ ਤੁਸੀਂ ਦੇਖੋ, ਐਨ ਲਾਜਵਾਬ ਆ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ, ਜਿੰਦ ਜਾਨ ਦੇ ਵਿੱਚ ਆ। ਸੋਹਣੇ ਮੁੱਠੀ ਵਾਲੇ ਚਵਾਈ ਵਾਲੇ ਥਣ ਲੱਗੇ, ਤੁਸੀਂ ਦੇਖ ਸਕਦੇ ਹੋ।
ਤਾਂ ਸਿੰਗੀ ਸੁੰਗੀ ਚੈੱਕ ਕਰੋ ਤੁਸੀਂ, ਐਨ ਲਾਜਵਾਬ। ਠੀਕ ਹੈ ਜੀ, ਇਹਦਾ ਮੁੱਲ ਕੀ ਕਰਦੇ ਜੀ ਆਪਾਂ?
ਇਹਦਾ ਮੁੱਲ ਵੀਰੇ ਰੇਟ ਫੋਨ ਤੇ ਕਰਾਂਗੇ।
ਫੋਨ ਤੇ ਹੋਊਗਾ, ਵਾਜਬ ਹੋਊਗਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਜਿਹੜੀ ਆਪਾਂ 6ਵੇਂ ਨੰਬਰ ਤੇ ਦੇਖ ਰਹੇ ਹਾਂ ਜੀ?
ਇਹ ਵੀਰੇ ਹਲੇ ਤਿਆਰ ਕੱਚੀ ਆ, ਤਿਆਰ ਹੋਣ ਵਾਲੀ ਹੈ।
ਠੀਕ ਹੈ, ਕਿੰਨੇ ਕੁ ਦਿਨ ਬਾਕੀ ਨੇ ਜੀ ਇਹਦੇ?
ਇਹਦੇ ਦਿਨ 10 ਦਿਨ ਦੀ ਕੱਚੀ ਹੈ ਜੀ ਹਲੇ।
10 ਦਿਨ। ਠੀਕ ਹੈ, ਤਾਂ 10 ਦਿਨ ਸੂਣ ਦੇ ਵਿੱਚ ਬਾਕੀ ਹੈ, ਤੁਸੀਂ ਦੇਖ ਸਕਦੇ ਹੋ।
ਹਾਂਜੀ
ਠੀਕ ਹੈ, ਤੋਰੋਂਗੇ ਬਾਹਰ ਨੂੰ ਮਾੜਾ ਜਿਹਾ ਤੁਸੀਂ?
ਹਾਂਜੀ
ਤਾਂ ਸੋਹਣੇ ਕੁੰਡੇ ਸਿੰਗ ਦੇ ਵਿੱਚ ਆ ਗਈ, ਤੁਸੀਂ ਦੇਖ ਸਕਦੇ ਹੋ, ਦੇਸੀ ਨਾਮੀ ਕਿਸੇ ਪਾਸੇ ਨਹੀਂ। ਇਹਦਾ ਮੁੱਲ ਵੀ ਵੀਰੇ ਫੋਨ ਤੇ ਹੋਊਗਾ ਜੀ?
ਹਾਂਜੀ ਹਾਂਜੀ।
ਠੀਕ ਹੈ, ਤਾਂ ਤੁਸੀਂ ਦੇਖ ਸਕਦੇ ਹੋ ਨਾ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 6 ਨਗ ਦਿਖਾਇਆ, 6 ਦੇ 6 ਫੋਰ ਸੇਲ ਆ ਇੱਕੋ ਘਰੋਂ। ਤਾਂ ਪਿੰਡ ਉੱਗੋਕੇ, ਜਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।